ਉਹ ਬਹੁਤ ਜ਼ਰੂਰੀ ਹੈ ਆਪਾਂ ਇਸ ਨੂੰ ਜਗਰਾਉਂਦੇ ਜਾ ਕੇ ਆਪਾਂ ਪੇਸ਼ ਹੋ ਸਕਦੇ ਹਾਂ ਕਿ ਆਪਣਾ ਸਾਰਿਆਂ ਦਾ ਇਹ ਪ੍ਰਮਾਣਿਕੀ ਦਵਾਂਗੇ ਤਾਂ ਆਪਾਂ ਨੂੰ 15 ਮਿੰਟ ਦਾ ਸਾਰਾ ਰਸਤਾ ਉੱਥੇ ਜਾ ਕੇ ਆਪਣਾ ਜਿਹੜਾ ਮੁੱਤਰਾ ਵਾ ਉਹ ਨੂੰ ਆਪਾਂ ਰੱਖ ਚਲੋ ਜੇ ਤੁਹਾਡਾ ਹੋ ਸਕੇ ਉੱਥੇ ਕਿਉਂਕਿ ਅੱਜ ਦਾ ਇਸ਼ੂ ਜ਼ਰੂਰੀ ਆ ਆਪਾਂ ਬਲੇ ਕਰਾਂਗੇ ਉਹ ਗਲਤ ਜਾਊਗਾ ਬੱਸ ਮੈਂ ਹਲ ਕਰ ਦਿੱਤੀ ਹੈ ਤੇ ਮੈਂ 15 ਸਾਲ ਰਹੀ ਹੈ ਉੱਥੇ ਤੇ ਬੱਚਿਆਂ ਨਾਲ ਬਹੁਤ ਜ਼ਿਆਦਾ ਬੁਰੀ ਥਿੜੀ ਖੇਡ ਕਰਦੀ ਹੈ ਮੇਰੇ ਨਾਲ ਵੀ ਹੋਈ ਹੈ ਤੇ ਆਰਥਿਕ ਸ਼ੋਸ਼ਣ ਵੀ ਬਹੁਤ ਕੀਤਾ ਜਾਂਦਾ ਉੱਥੇ ਬੱਚਿਆਂ ਨੂੰ ਜੀਤੀ ਤੋਂ ਜੀਤੀ ਉਸ ਤੋਂ ਬਚਾਇਆ ਜਾਵੇ ਤੇ ਇਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਮੈਂ ਹੋਰ ਕੁਝ ਨਹੀਂ ਕਹਿਣਾ ਇਹ ਕਿਹੜੀ ਜਗ੍ਹਾ ਕਿਹੜੀ ਜਗ੍ਹਾ ਡੇਰਾ ਜੀ ਡੇਰਾ ਐਸਜੀਪੀ ਬਲਕਰ ਚਲਵੰਡੀ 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 ਕਮਪਲੇਂਟ ਜਿਹੜੀ ਕਮਪਲੇਂਟ ਆਈ ਹੈ ਉਹ ਉਹਨਾਂ ਨੇ ਲਿਖਤ ਰੂਪ ਵਿੱਚ ਸਾਡੇ ਕੋਲ ਜੱਥੇਬੰਦੀ ਦੇ ਨਾਮ ਲਾਈ ਸੀਗੇ ਉਹ ਦੇਖ ਕੇ ਗਏ ਐ ਤੇ ਉਹਨਾਂ ਨੇ ਆਪਣੀ ਪੂਰੀ ਕਮਪਲੇਂਟ ਮੈਨੂੰ ਦੱਸੀ ਹੈਗੀ ਐ ਉਹਦੇ ਵਿੱਚ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਬੰਦੀ ਕਾਰਵਾਈ ਹੋਏਗੀ ਉਹ ਪੜਤਾਲ ਕਰਨ ਤੋਂ ਬਾਅਦ ਹੀ ਕਰਾਂਗੇ ਬੱਚੀਆਂ ਮੈਂ ਵੀ ਦੇਖਿਆ ਉਹ ਤੇ ਬੱਚਿਆਂ ਦੇ ਨਾਲ ਬਹੁਤ ਮਟਮਾਰ ਹੁੰਦੀ ਸੀਗੀ ਕਿਉਂ ਭਜਦੇ ਸੀਗੇ ਇਸ ਲਈ ਸਾਡੇ ਨਾਲ ਕਈ ਪਰਿਵਾਰਾਂ ਨੇ ਸੰਪਰਕ ਕੀਤਾ ਇਹ ਬੱਚੀ ਨੇ ਸੰਪਰਕ ਕੀਤਾ ਇਸ ਬੱਚੀ ਇਹ ਬੱਚੀ ਤਕਰੀਬਨ 15 17 ਸਾਲ ਪੜੀ ਵੀ ਆ ਇਹ ਸਾਡੇ ਇਹ ਵਿਆਹੀ ਹੋਏ ਇਸ ਜਵਾਨ ਉਹ ਬਜ਼ੁਰਗ ਉਪਰਕਤ ਪਰਿਵਾਰ ਸੀਗਾ ਜਿਨ੍ਹਾਂ ਦੇ ਨਾਲ ਇਹ ਘਟਨਾ ਵਾਪਰੀ ਉਹਨੂੰ ਦੱਸ ਦਿੱ ਚੁੱਕੇ ਆ ਉਹ ਘਟਨਾ ਇਹ ਆ ਵੀ ਜਾਨੀ ਕਿ ਤਕਰੀਬਨ ਜਦੋਂ ਬੱਚਿਆਂ ਨੂੰ ਬੱਚਿਆਂ ਨੂੰ ਉਥੇ ਮਿਲਦੇ ਆ ਕਿਤੋਂ ਵੀ ਹੋਰ ਹੀ ਇਹ ਨਹੀਂ ਪਤਾ ਇੱਕ ਰਤਨੀ ਦੇਵੀ ਬੀਪੀ ਆ ਉਹ ਦੋਪਤ ਲੈਦੀ ਆ ਗੋਦ ਲੈਂਦੀ ਆ ਗੋਦ ਲੈ ਕੇ ਜਦੋਂ ਕਰਦੀ ਆ ਬਾਹਰ ਦੇਸੋਂ ਬਦੇਸੋਂ ਜਦੋਂ ਆਪਾਂ ਦਾਨ ਕਰਦੇ ਆ ਰਕਮ ਕਰਦੇ ਆ ਵੀ ਬੱਚੇ ਪੜ੍ਹਦੇ ਇੱਥੇ ਜਾਂ ਕੋਈ ਹੋਰ ਵੀ ਕੋਈ ਸਹੂਲਤ ਵਾਸਤੇ ਜਦੋਂ ਵਿਆਹ ਹੋਊਗਾ ਉਹਨੂੰ ਆਮਾਨਤ ਦਿੱਤੀ ਜਾਊ ਇਹਨਾਂ ਦੇ ਨਾਲ ਇੱਕ ਤਾਂ ਠੱਗੀ ਬਹੁਤ ਵੱਡੀ ਲੱਗੀ ਆ 12 ਲੱਖ ਰੁਪਏ ਦੀ 12 ਲੱਖ ਰੁਪਏ ਦੀ ਐਫ ਡੀ ਸੀਗੀ ਜੋ ਕਿ ਕਰਵਾਈ ਗਈ ਸੀ ਬੱਚੀ ਤੋਂ ਬਾਰ-ਬਾਰ ਕਈ ਵਾਰ ਚੀਕਾਂ ਦੇ ਸਾਈਨ ਕਰਵਾਏ ਜਾਂਦੇ ਸੀ ਜਾਂਦੀ ਰਹਿੰਦੀ ਸੀ ਤੇ ਸੈਨ ਕਰਵਾਈ ਸੀ ਉਹ ਐਫਡੀ ਇੱਕ ਤਾਂ ਇਹਨਾਂ ਨੇ ਗਵਨ ਕੀਤੀ ਆ ਜਾਨੀ ਕਿ ਉਹਦੇ ਵਿੱਚ ਕੁਲਦੀਪ ਸਿੰਘ ਮਾਨ ਜਸਵੀਰ ਕੌਰ ਬੀਬਾ ਸੰਕਰਾਨੰਦ ਤੇ ਊਮਾ ਆਨੰਦ ਅਵਤਾਰ ਜਿਹੜਾ ਸੰਕਰਾਨੰਦ ਦਾ ਸਾਕਾ ਭਤੀਜਾ ਇਹ ਇਨਵੋਲਵ ਨੇ ਜਦੋਂ ਉਹ ਤੇਰੇ ਦੇ ਵਿੱਚ ਜਾਂਦੇ ਸੀ ਜਦੋਂ ਕੋਈ ਬੱਚਾ ਰੋਟੀ ਪਾਣੀ ਖਾਂਦਾ ਸੀਗਾ ਉਹਨਾਂ ਨੂੰ ਘੱਟੋ ਘੱਟ 10 ਜਾਂ 15 ਦਿਨ ਭੁੱਖੇ ਤੇ ਆਏ ਵੀ ਰੱਖਿਆ ਜਾਂਦਾ ਸੀਗਾ ਕਿਉਂ ਰੱਖਿਆ ਜਾਂਦਾ ਸੀਗਾ ਵੀ ਤੁਸੀਂ ਬਾਹਰ ਕੋਈ ਗੱਲਬਾਤ ਨਹੀਂ ਦਸੀ ਨਾ ਕੋਈ ਸੈਨ ਸੁਣ ਦੱਸਣਿਆ ਇਹ ਲੜਕੀ ਨੇ ਦੱਸਿਆ ਬੇਅੰਤ ਹੋਰ ਲੜਕੀਆਂ ਦੇ ਨਾਲ ਇਹੋ ਜਿਹਾ ਕੁਛ ਕਰਦੇ ਆ ਉਹਨਾਂ ਨੂੰ ਭੁੱਖੇ ਤੇ ਆਏ ਰੱਖ ਕੇ ਵੀ ਕੋਈ ਵੀ ਬੱਚਾ ਬੰਦਾ ਬਾਹਰ ਪੁੱਛੇ ਤੁਸੀਂ ਕੁਛ ਨਹੀਂ ਦੱਸਣਾ ਉਹ ਦੱਸ ਨਹੀਂ ਸਕਦੀ ਇਹ ਵੀ ਰਿਕਵੈਸਟ ਬੇਨਤੀ ਕਰੀ ਆ ਬੱਚੀ ਨੇ ਵੀ ਮੇਰੇ ਨਾਲ ਦੀਆਂ ਭੈਣਾਂ ਨੇ ਬੱਚੀਆਂ ਨੇ ਭਰਾ ਨੇ ਜਾਂ ਜਿਹੜੇ ਉੱਥੇ ਹੈਗੇ ਆ ਮੰਦਬੁੱਧੀ ਆ ਜਾਂ ਕੋਈ ਹੋਰ ਆ ਬਲੈਕਮੇਲਰ ਹੁੰਦੇ ਆ ਉਹਨਾਂ ਦੇ ਨਾਲ ਵੀ ਇਹੋ ਜਿਹਾ ਕੁਛ ਹੁੰਦਾ ਵਾ ਵੀ ਮੈਂ ਇਹ ਬੇਨਤੀ ਕਰਦੀ ਆ ਪ੍ਰਸ਼ਾਸਨ ਨੂੰ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਬਾਹਰ ਘਰ ਨੂੰ ਜਾਂ ਬੱਚੇ ਨੂੰ ਆਜ਼ਾਦ ਕਰਵਾ ਕੇ ਕਿਤੇ ਹੋਰ ਸਿਫਤ ਕਰਕੇ ਉਹਨਾਂ ਦੀ ਸੁਰੱਖਿਆ ਕੀਤੀ ਜਾਵੇ ਇਸ ਵਿਸ਼ੇ ਦੇ ਉੱਪਰ ਅਸੀਂ ਆਪ ਜੀ ਦੇ ਨਾਲ ਸਾਂਝ ਪਾਈ ਆ ਤੇ ਹੋਰ ਵੀ ਇਹਨਾਂ ਦੇ ਗਵਨ ਬਹੁਤ ਨਿਕਲ ਰਹੇ ਆ ਇਸ ਲਈ ਤੁਹਾਡੇ ਨਾਲ ਅਸੀਂ ਸਾਂਝ ਪਾਉਂਦੇ ਹੋਏ ਸਾਡੇ ਨਾਲ ਸਰਪੰਚ ਸਾਹਿਬ ਵੀ ਹੁਣ ਦੱਸਣਗੇ ਬਾਬਾ ਜੀ ਨਾਲ ਕੰਟੈਕਟ ਹੋ ਗਿਆ ਅਮਰੀਕਾ ਦੇ ਦੇਖੋ ਜੀ ਜਿਹੜੇ ਅੰਦਰ ਆ ਬੱਚੇ ਉਹਨਾਂ ਦਾ ਕੋਈ ਕੰਟੈਕਟ ਨਹੀਂ ਹੈਗਾ ਉੱਥੇ ਜਿਹੜੀ ਸਾਰਾ ਵਾ ਰਤਨੀ ਦੇਵੀ ਇੱਕ ਤੇ ਜਸਵੀਰ ਕौरा ਅਵਤਾਰ ਸਿੰਘ ਇੱਕ ਸਾਡੇ ਇਲਾਕੇ ਦਾ ਕੋਈ ਚੇਅਰਮੈਨ ਵੀ ਹੈ ਸਾਨੂੰ ਪਤਾ ਲੱਗਿਆ ਵਾ ਜਿਹੜੀ ਬੀਬਾ ਆਪਣੇ ਜਸਵੀਰ ਕौरा ਜਾਨੀ ਕਿ ਜਿਹਨੂੰ ਕਹਿੰਦੇ ਲੋਚਾ ਲੰਡਾ ਚੌਦੀ ਗੁੰਡੀ ਰਾਨੇ ਪ੍ਰਧਾਨ ਇਹ ਸੰਕਰ ਅਨੰਦ ਦੀ ਉਹ ਪ੍ਰਧਾਨ ਉਥੇ ਲੈ ਆਈਏ ਬਾਲ ਘਰ ਦੀ ਮੈਂ ਇਹਨੂੰ ਤੁਹਾਡੇ ਮੀਡੀਆ ਦੇ ਰਾਹੀਂ ਕਹਿਣਾ ਚਾਹੁੰਦਾ ਵੀ ਅੱਜ ਪ੍ਰਧਾਨ ਤੇ ਚੇਅਰਮੈਨ ਸਾਹਿਬ ਤੇ ਜਿੰਨੇ ਪੰਜੇ ਇਹ ਨੌਂ ਦਾਖਲ ਕਰਵਾਏ ਹੋਏ ਆ ਉਹਨਾਂ ਨੂੰ ਚੰਗੀ ਤਰ੍ਹਾਂ ਤੋਂ ਹੋਕ ਕਰਕੇ ਜਾਣਕਾਰੀ ਉਹਨਾਂ ਨੂੰ ਪ੍ਰਾਪਤ ਕਰਕੇ ਸੇਖਾਂ ਦੇ ਸਲਾਖਾਂ ਦੇ ਵਿੱਚ ਅਸੀਂ ਭੇਜਾਂਗੇ ਜਿਹੜੇ ਸਾਨੂੰ ਕਹਿੰਦੇ ਆ ਸਾਡੇ ਉੱਪਰ ਮੁਕਾਦਮੇ ਨੇ ਜਿਹੜੀਆਂ ਮਨਪ੍ਰੀਤ ਕੋ ਰਵਿੰਦਰ ਕੌਰ ਵੰਨੀਓ ਸਰਪੰਚ ਸਾਹਿਬ ਖਾਲਸਾ ਹਰਵੰਦ ਸਿੰਘ ਤੇ ਸਰਪੰਚ ਹਲਵਾਰਾ ਗੁਰਮੇਂਦਰ ਸਿੰਘ ਜੀ ਦਾ ਜਸਮਿੰਦਰ ਸਿੰਘ ਦੇ ਉੱਪਰ ਇਹਨਾਂ ਨੇ ਮਾਨਪ੍ਰੀਤ ਕੌਰ ਤੇ ਰਵਿੰਦਰ ਕੌਰ ਵੀ ਲੋ ਸਾਡੇ ਬਈ ਬਾਲ ਘਰ ਤੇ ਉਂਗਲੀ ਉਠਾਉਂਦੇ ਅਸੀਂ ਉਂਗਲੀਆਂ ਠਾਈ ਬੱਚਿਆਂ ਦੇ ਸੋਸ਼ਣ ਹੁੰਦੇ ਨੂੰ ਤੜਫਿਆਂ ਮੈਂ ਹੈਰਾਨ ਆ ਵੀ ਭੁੱਖੇ ਤੇ ਆਏ ਰੱਖਦੇ ਕੈਮਰੇ ਪਲਟਾਏ ਜਾਂਦੇ ਆ ਉਥੇ ਕੈਮਰੇ ਲੱਗੇ ਹੋਏ ਜ਼ਰੂਰ ਕੋਈ ਡਾਕਟਰ ਆਉਂਦਾ ਵੀ ਕੋਈ ਗੱਲ ਨਹੀਂ ਕਰਨੀ ਬੱਚੇ ਦੱਸ ਨਹੀਂ ਸਕਦੇ ਜੀ ਤੁਸੀਂ ਪਹਿਲਾਂ ਵੀ ਆਏ ਸੀ ਸਰ ਕਹਿੰਦੇ ਕੋਈ ਕਾਰਵਾਈ ਹੋਈ ਉਸ ਟਾਈਮ ਤੇ ਦੇਖੋ ਜੀ ਕਾਰਵਾਈ ਹੋਈ ਆ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਧਮਕੀਆਂ ਵੀ ਬਹੁਤ ਆਈਆਂ ਧਮਕੀਆਂ ਵਾਲਾ ਹਰਦੀਪ ਆਪਣੇ ਜਤਵਾਲ ਤੋਂ ਗੁਰਪ੍ਰੀਤ ਸਿੰਘ ਗ੍ਰਿਫਤਾਰ ਕੀਤਾ ਪ੍ਰ ਤੇ ਉਤੇ ਪਰਚਾ ਵੀ ਦਰਜ ਕੀਤਾ ਵਾ ਸਾਨੂੰ ਇੰਨਾ ਕੁ ਵਿਸ਼ਵਾਸ ਦਵਾਇਆ ਸੀਗਾ ਬਈ ਅਸੀਂ ਤਵਦੀਸ਼ ਕਰਦੇ ਹਾਂ ਸੰਘਰਸ਼ ਇੱਥੇ ਠਿੱਖਾ ਕਰਨਾ ਚਾਹੁੰਦੇ ਸੀ ਜਿਹੜਾ ਅੱਜ ਸੰਘਰਸ਼ ਇੱਥੇ ਹੋ ਰਿਹਾ ਵਾ ਇਸ ਤੋਂ ਵੀ ਵੱਧ ਹੋ ਸਕਦਾ ਵਾ ਜੇ ਸਾਡੀ ਕੋਈ ਪਾਸੇ ਸੁਣਵਾਈ ਨਾ ਹੋਈ ਬੱਚੀਆਂ ਬੀਬੀਆਂ ਹੋਰ ਵੀ ਹੈ ਪਤਾ ਨਹੀਂ ਕੀ ਕੀ ਕੁਝ ਹੋਇਆ ਵਾ ਉਹਨਾਂ ਦੇ ਨਾਲ ਉਹ ਵੀ ਸਾਹਮਣੇ ਆਉਂਦੀਆਂ ਚਾਹੁੰਦੇ ਨੇ ਅੱਜ ਲਈ ਮੈਂ ਤਾਂ ਦੱਸਿਆ ਧੰਨਵਾਦ ਜੀ ਕਿਲਾ ਮੇਰਾ ਪਿੰਡ ਤਲਵੰਡੀ ਖੁਰਦੇ ਜਿਹੜਾ ਡੇਰੇ ਦਾ ਮੈਟਰ ਆ ਉਹ ਤੋਂ 2 ਕਿਲੋਮੀਟਰ ਦਾ ਸਾਡਾ ਕੰਪਲੀਟ ਦੇਣ ਆਏ ਹੋ ਪਿੰਡ ਵਾ ਸੀ ਕੀ ਅੱਜ ਜਿਹੜੀ ਕੰਪਲੇਨ ਤਾਂ ਦੇਖੋ ਮੈਟਰ ਸਾਰਾ ਪਿਛ ਜੋ ਇਹਨਾਂ ਤੇ ਅਸੀਂ ਦੋਸ਼ ਲਾਏ ਸੀਗੇ ਕਲੀਅਰ ਕੱਟ ਲਾਏ ਸੀ ਵੀ ਬੱਚਿਆਂ ਦਾ ਉੱਥੇ ਸ਼ੋਸ਼ਣ ਹੋ ਰਿਹਾ ਬੱਚਿਆਂ ਦੀ ਕੁੱਟਮਾਰ ਹੋ ਰਹੀ ਹੈ ਬਾਰਕਾਰ ਦੇ ਵਿੱਚ ਉਹਦੇ ਵਿੱਚ ਬਕਾਇਦਾ ਸਾਡੇ ਕੋਲੇ ਸਬੂਤ ਨਹੀਂ ਉਹਦੇ ਵਿੱਚ ਬਹੁਤ ਸਾਰੇ ਬੱਚੇ ਭੱਜ ਚੁੱਕੇ ਨੇ ਭੱਜ ਕੇ ਫਿਰ ਸਾਡੇ ਪਿੰਡਾਂ ਦੇ ਜਾਂਦੇ ਨੇ ਉਸ ਤੋਂ ਬਾਅਦ ਅੱਗੇ ਜਾ ਕੇ ਜਦੋਂ ਇਹਨਾਂ ਦੀ ਟੀਮ ਲੈਣ ਹੁੰਦੀ ਆ ਫਿਰ ਬੱਚਿਆਂ ਨੂੰ ਕੁੱਟਿਆ ਜਾਂਦਾ ਇੱਕ ਬੱਚੇ ਦੀ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਆ ਦੇਖੋ ਕਿਸ ਤਰੀਕੇ ਨਾਲ ਬਚਨ ਲੈ ਕੇ ਜਾ ਤੇ ਕਹਿਣ ਦਾ ਮਤਲਬ ਜੋ ਬੱਚੀ ਨੇ ਅੱਜ ਇਲਜ਼ਾਮ ਲਾਏ ਨੇ ਬਾਕੀ ਉਹਨਾਂ ਨੇ ਕਈ ਗੱਲਾਂ ਨੇ ਰਿਟਰਨ ਦੇ ਵਿੱਚ ਵੀ ਨੇ ਜਿੰਨਾ ਕਿ ਬਿਆਨ ਉਹ ਦੇ ਕੇ ਗਿਆ ਸੀ ਉਹਦੇ ਅਧਾਰ ਤੇ ਬੋਲਣਾ ਉੱਥੇ ਜੋ ਬਾਲ ਘਰ ਦੇ ਵਿੱਚ ਨਾ ਤੇ ਠੱਗੀ ਹੋ ਰਹੀ ਹੈ ਜੀ ਬਾਹਰੋਂ ਪੈਸਾ ਲਿਆ ਕੇ ਉਹਨੂੰ ਨਿੱਜੀ ਜਾਇਦਾਦਾਂ ਦੇ ਵਿੱਚ ਬਦਲਿਆ ਜਾ ਰਿਹਾ ਜਿਹੜੇ 4-5 ਬੰਦੇ ਦੀ ਇਹਨਾਂ ਦੀ ਟੀਮ ਆ ਤੇ ਦੂਜਾ ਜਿਹੜਾ ਬੱਚੇ ਨੇ ਕਹੇ ਬੱਚਿਆਂ ਨੂੰ ਕੁੱਟਮਾਰ ਕਰਕੇ ਭੁੱਖੇ ਪਿਆਸੇ ਰੱਖਿਆ ਜਾ ਰਿਹਾ ਬੱਚੀ ਦੇ ਬਿਆਨ ਨੇ ਉਹ ਜਿਹੜੀ ਬੱਚੀ 12 ਸਾਲ 15 ਸਾਲ ਉੱਥੇ ਰਹੀ ਘੰਗੂੜੇ ਦੇ ਵਿੱਚ ਉਸ ਤੋਂ ਬਾਅਦ ਪੈਸਿਆਂ ਦਾ ਇੱਕ ਮੈਟਰ ਐਫ ਡੀ ਦਾ ਉਹ ਵੀ ਉਹਨਾਂ ਰਿਟਰਨ ਦੇ ਵਿੱਚ ਦਿੱਤਾ ਤੇ ਬੱਚਿਆਂ ਦੇ ਨਾਂ ਤੇ ਆਪਣੀਆਂ ਕਰਵਾ ਕੇ ਬਾਅਦ ਦੇ ਵਿੱਚ ਉਹ ਆਪਦੇ ਅਕਾਊਂਟਾਂ ਦੇ ਵਿੱਚ ਕਿਵੇਂ ਕਮਾਉਂਦੇ ਨੇ ਇੱਕ ਜਾਂਚ ਦਾ ਸੀਵੀ ਜਾਂਚ ਦਾ ਵਿਸ਼ਾ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿਉਂਕਿ ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲਣਾ ਸੀ ਉਹ ਗੈਰਹਾਜ਼ਰ ਨੇ ਸਹਾਇਕ ਕਮਿਸ਼ਨਰ ਸਾਹਿਬ ਪਹਿਲ ਗੋਇਲ ਜੀ ਉਹਨਾਂ ਨਾਲ ਸਾਡੀ ਸਾਰੀ ਗੱਲਬਾਤ ਹੋਈ ਆ ਅਸੀਂ ਇਹ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਇਹ ਤੇ ਕਾਰਵਾਈ ਕੀਤੀ ਜਾਵੇ ਇਹ ਸਾਥ ਜਿਹੜਾ ਭੱਜਿਆ ਆ ਜੇ ਇਸੇ ਤਰੀਕੇ ਨਾਲ ਖੁੱਲਦੇ ਤੀਰੀ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਅਖਸ਼ਰਾਂ ਵੀ ਅਸੀਂ 2 ਜਾਂ 4 ਦਿਨ ਦੇਖਾਂਗੇ ਨਹੀਂ ਫਿਰ ਰੋਡ ਜਾਮ ਕਰਨਾ ਧਰਨਾ ਲਾਉਣਾ ਉਹ ਸੰਗ ਦਾ ਫੈਸਲਾ ਹੈ